ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ 'ਚੋਂ ਫਾਂਸੀ ਦੀ ਸਜ਼ਾ ਯਾਫ਼ਤਾ ਬਲਵੰਤ ਸਿੰਘ ਰਾਜੋਆਣਾ ਵੱਲੋਂ ਆਪਣੇ ਕੇਸ ਦੇ ਜਲਦੀ ਨਿਬੇੜੇ ਲਈ ਸੁਪਰੀਮ ਕੋਰਟ 'ਚ ਦਾਇਰ ਪਟੀਸ਼ਨ ਤੇ ਸੁਣਵਾਈ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਸਾਰਾ ਸਿੱਖ ਪੰਥ ਇਸ ਗੱਲ ਤੇ ਇਕਮਤ ਹੈ ਕਿ ਭਾਈ ਰਾਜੋਆਣਾ ਨੂੰ ਫਾਂਸੀ ਨਹੀਂ ਦਿੱਤੀ ਜਾਣੀ ਚਾਹੀਦੀ। ਜਦ ਸਰਕਾਰ ਨੇ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਸ ਵੇਲੇ ਪੂਰਾ ਸਿੱਖ ਪੰਥ ਉੱਠ ਖੜ੍ਹਾ ਹੋਇਆ ਸੀ। ਸਰਕਾਰਾਂ ਨੂੰ ਚੰਗੀ ਤਰ੍ਹਾਂ ਇਲਮ ਹੈ ਕਿ ਅਜਿਹੇ ਹਾਲਾਤਾਂ ਵਿੱਚ ਕਿਸੇ ਸਿੱਖ ਨੂੰ ਫਾਂਸੀ ਦੇਣੀ ਦੇਸ਼ ਦੇ ਅੰਦਰ ਅਤੇ ਵਿਦੇਸ਼ਾਂ ਵਿੱਚ ਜਵਾਬਦੇਹੀ ਦੇਣੀ ਬਹੁਤ ਮੁਸ਼ਕਲ ਹੋ ਜਾਵੇਗੀ। ਭਾਈ ਰਾਜੋਆਣਾ, ਜਿਹੜੇ ਕਿ 29 ਸਾਲ ਤੋਂ ਜੇਲ੍ਹ ਵਿੱਚ ਨਜ਼ਰਬੰਦ ਨੇ ਤੇ ਫਾਂਸੀ ਦੀ ਉਡੀਕ ਕਰ ਰਹੇ ਨੇ, ਉਹਨਾਂ ਨੇ ਅੱਜ ਤੱਕ ਨਿੱਜੀ ਤੌਰ ਤੇ ਕਿਸੇ ਅਦਾਲਤ ਜਾਂ ਸਰਕਾਰ ਨੂੰ ਇੱਕ ਵੀ ਬੇਨਤੀ ਪੱਤਰ ਨਹੀਂ ਦਿੱਤਾ, ਪਰ ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਥਕ ਜ਼ਿੰਮੇਵਾਰੀ ਨਿਭਾਉਂਦਿਆਂ ਭਾਈ ਰਾਜੋਆਣਾ ਦੀ ਸਜ਼ਾ ਮਾਫੀ ਲਈ ਪਟੀਸ਼ਨ ਦਾਇਰ ਕੀਤੀ ਹੋਈ ਹੈ। ਪਰ ਸਮੇਂ ਦੀਆਂ ਸਰਕਾਰਾਂ ਨੇ ਵੋਟ ਨੀਤੀ ਦੇ ਅਧੀਨ ਆਪਣੇ ਫੈਸਲੇ ਬਦਲਦੀਆਂ ਰਹਿੰਦੀਆਂ ਨੇ। ਬੇਸ਼ੱਕ ਇਹ ਫੈਸਲਾ ਅਦਾਲਤ ਦਾ ਹੈ ਅਤੇ ਅਦਾਲਤ ਨੇ ਸਰਕਾਰ ਨੂੰ ਇਸ ਅਪੀਲ ਦਾ ਨਿਪਟਾਰਾ ਕਰਨ ਲਈ ਸਮਾਂ ਦਿੱਤਾ ਸੀ, ਜਿਸ ਦੀ 15 ਅਕਤੂਬਰ ਨੂੰ ਤਾਰੀਖ ਸੀ, ਪਰ ਇਹ ਕੇਸ ਸੁਣਵਾਈ ਵਾਲੀ ਸੂਚੀ ਵਿੱਚ ਨਹੀਂ ਸੀ। ਭਾਈ ਰਾਜੋਆਣਾ ਨੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕੀਤਾ ਹੋਇਆ ਕਿ ਉਹ ਦੁਨਿਆਵੀ ਮੌਤ ਦੀ ਪਰਵਾਹ ਨਹੀਂ ਕਰਦੇ, ਪਰ ਕੌਮ ਨੂੰ ਭਾਈ ਰਾਜੋਆਣਾ ਦੀ ਜ਼ਿੰਦਗੀ ਦੀ ਲੋੜ ਹੈ। ਇਸ ਕਰਕੇ ਸਾਰਾ ਸਿੱਖ ਪੰਥ ਜਿੱਥੇ ਸਰਕਾਰੀ ਤੌਰ ਤੇ ਜਾਂ ਅਦਾਲਤਾਂ ਵਿੱਚ ਚਾਰਾਜੋਈ ਕਰ ਰਿਹਾ, ਉੱਥੇ ਭਾਈ ਰਾਜੋਆਣਾ ਦੀ ਰਿਹਾਈ ਲਈ ਅਰਦਾਸਾਂ ਹੋ ਰਹੀਆਂ ਨੇ। ਪਰ ਸਰਕਾਰ ਨੇ ਭਾਈ ਰਾਜੋਆਣਾ ਦੀ ਫਾਂਸੀ ਨੂੰ ਇੱਕ ਵਜ਼ਾਰਤ ਬਣਾਇਆ ਹੋਇਆ। ਇਹ ਸਰਕਾਰ ਵੀ ਚੰਗੀ ਤਰ੍ਹਾਂ ਜਾਣਦੀ ਹੈ ਕਿ ਭਾਈ ਰਾਜੋਆਣਾ ਨੂੰ ਫਾਂਸੀ ਦੇਣ ਵਾਲੀ ਕੋਈ ਵੀ ਸਿਆਸੀ ਪਾਰਟੀ ਪੰਜਾਬ ਵਿੱਚ ਆਪਣੇ ਪੈਰ ਨਹੀਂ ਲਾ ਸਕਦੀ। ਇਹ ਵੀ ਮੰਨਿਆ ਜਾ ਰਿਹਾ ਕਿ ਬਿਹਾਰ ਚੋਣਾਂ ਵਿੱਚ ਫਾਇਦਾ ਲੈਣ ਦੀ ਨੀਤੀ ਹੋ ਸਕਦੀ ਹੈ। ਸੱਚਾਈ ਕੀ ਹੈ, ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਪਰ ਭਾਈ ਰਾਜੋਆਣਾ 29 ਸਾਲ ਦੀ ਨਜ਼ਰਬੰਦੀ ਕੱਟ ਚੁੱਕੇ ਨੇ ਤੇ ਸਰਕਾਰ ਨੂੰ ਚਾਹੀਦਾ ਕਿ ਸਿਰਫ ਫਾਂਸੀ ਦੀ ਸਜ਼ਾ ਦੀ ਮਾਫੀ ਨਹੀਂ, ਸਗੋਂ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਇਸ ਮੁੱਦੇ ਤੇ ਬੀਤੇ ਕੱਲ੍ਹ ਗੁਰਚਰਨ ਗਰੇਵਾਲ ਨੇ ਦਿਨ ਦੇ ਵਿੱਚ ਹੀ ਸਥਿਤੀ ਸਪਸ਼ਟ ਕਰ ਦਿੱਤੀ ਸੀ। ਉਹਨਾਂ ਨੇ ਕੀ ਕੁਝ ਕਿਹਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਿੱਖਾਂ ਦਾ ਇੱਕ ਬਹੁਤ ਅਹਿਮ ਮਾਮਲਾ ਬੰਦੀ ਸਿੰਘ, ਤੇ ਉਹਨਾਂ ਬੰਦੀ ਸਿੰਘਾਂ ਦੇ ਵਿੱਚ ਇੱਕ ਅਹਿਮ ਮਾਮਲਾ ਹੈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ 29 ਸਾਲ ਤੋਂ ਜੇਲ੍ਹ ਦੇ ਅੰਦਰ ਬੰਦ ਹੈ। ਅੱਜ ਤੱਕ ਉਹਨੂੰ ਅਫੀਸ਼ੀਅਲੀ ਇੱਕ ਵੀ ਪਰੋਲ ਨਹੀਂ ਮਿਲੀ ਤੇ ਉਹਦੇ ਬਾਰੇ 18 ਸਾਲ ਤੋਂ ਉਹ ਫਾਂਸੀ ਦੇ ਫੈਸਲੇ ਤੋਂ ਬਾਅਦ ਫਾਂਸੀ ਚੱਕੀਆਂ ਵਿੱਚ ਕੱਟ ਰਿਹਾ ਤੇ ਕਰੀਬ 5 ਸਾਲ ਤੋਂ ਰਾਜੋਆਣਾ ਸਾਹਿਬ ਵੱਲੋਂ ਵੀ ਇੱਕ ਰਿਟ ਪਾਈ ਗਈ ਹੈ ਸੁਪਰੀਮ ਕੋਰਟ 'ਚ ਕਿ ਮੇਰਾ ਫੈਸਲਾ ਜਲਦੀ ਕੀਤਾ ਜਾਵੇ। ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਪਾਈ ਤੇ ਗੱਲ ਚਲਦੀ ਚਲਦੀ ਪਹੁੰਚੀ ਪਿਛਲੇ ਦਿਨੀਂ ਕਿ ਐਸ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਹਰ ਹਾਲਤ ਦੇ ਵਿੱਚ ਇਸ ਗੱਲ ਦਾ ਜਵਾਬ ਦੇਵੇ ਤੇ ਫੈਸਲਾ ਕਰੇ, ਨਹੀਂ ਫਿਰ ਕੋਰਟ ਸੁਣਵਾਈ ਕਰੇਗੀ। ਸੋ ਅੱਜ ਤੇ ਬਹੁਤ ਵੱਡੀ ਆਸ ਸੀ ਕਿ ਅੱਜ ਰਾਜੋਆਣਾ ਸਾਹਿਬ ਦੇ ਸੰਬੰਧੀ ਕੋਈ ਫੈਸਲਾ ਆਏਗਾ, ਕਿਉਂਕਿ ਰਾਜੋਆਣਾ ਸਾਹਿਬ ਆਪਣੇ ਪੂਰਨ ਤੌਰ ਤੇ ਮਨ ਬਣਾ ਕੇ ਬੈਠੇ ਨੇ ਕਿ ਮੈਨੂੰ ਫਾਂਸੀ ਦਾ ਤਖਤਾ ਦਿੱਤਾ ਜਾਵੇ ਤੇ ਸਿੱਖ ਸੰਗਤ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀਆਂ ਭਾਵਨਾਵਾਂ ਦੇ ਤਹਿਤ ਉਹਨਾਂ ਨੂੰ ਕੀ ਨਾ ਫਾਂਸੀ ਮਾਫ ਕਰਾਉਣ ਦੇ ਲਈ ਚਾਰਾਜੋਈ ਕਰ ਚੁੱਕੀ ਹੈ। ਸੋ ਅੱਜ ਇੱਕ ਦਿਨ ਸੀ ਜਦੋਂ ਇਸ ਬਾਰੇ ਫੈਸਲਾ ਆਉਣਾ ਸੀ, ਹਾਈ ਕੋਰਟ ਨੇ ਕਿਹਾ ਸੀ, ਪਰ ਅੱਜ ਵੀ ਇਹ ਗੱਲ ਦਾ ਜਾਣਕਾਰੀ ਮਿਲੀ ਹੈ ਕਿ ਉਹ ਕੇਸ ਜਿਹੜਾ ਜਿਵੇਂ ਕੋਰਟ ਦੇ ਅੰਦਰ ਇੱਕ ਮੱਦ ਹੁੰਦੀ ਹੈ ਇਨ ਲਿਸਟ, ਉਹ ਇਨ ਲਿਸਟ ਨਹੀਂ ਹੋਇਆ ਤੇ ਸਾਨੂੰ ਇਹ ਆਸ ਸੀ ਕਿ ਸ਼ਾਇਦ ਸਪਲੀਮੈਂਟਰੀ ਦੇ ਵਿੱਚ ਪਾਇਆ ਜਾਵੇ ਤੇ ਰਾਤ ਦਾ ਉਹ ਸਪਲੀਮੈਂਟਰੀ ਵਿੱਚ ਵੀ ਨਹੀਂ ਪਾਇਆ ਗਿਆ। ਇਹਦਾ ਮਤਲਬ ਅੱਜ ਉਹ ਕੇਸ ਦੀ ਸੁਣਵਾਈ ਨਹੀਂ ਹੋਏਗੀ, ਅਗਲੀ ਤਰੀਕ ਪਾਈ ਜਾਏਗੀ। ਇਹ ਤਰੀਕ ਦਰ ਤਰੀਕ ਜਿਹੜੀ ਆ, ਇਹ ਸਿੱਖਾਂ ਦੇ ਲਈ, ਸਿੱਖਾਂ ਦੇ ਨਿਆਂ ਹੋਣ ਦੇ ਲਈ, ਸਿੱਖਾਂ ਦੇ ਫੈਸਲਾ ਕਰਨ ਲਈ ਇਹ ਤਰੀਕਾਂ ਦੇ ਤਰੀਕਾਂ ਪੈਂਦੀਆਂ ਨੇ, ਜਿਹਦੇ ਨਾਲ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਪੈਂਦਾ। ਅੱਜ ਅਸੀਂ ਫੇਰ ਸਮਝਦੇ ਹਾਂ ਕਿ ਇਹ ਮਾਮਲਾ ਰਾਜੋਆਣਾ ਸਾਹਿਬ ਦਾ ਫਿਰ ਲਟਕਾਇਆ ਗਿਆ। ਬੜਾ ਅਫਸੋਸ ਹੈ ਕਿ ਨਿਆਂ ਦੇ ਮੰਦਰ ਵਿੱਚੋਂ ਵੀ ਲੱਗਦਾ ਇਸ ਤਰ੍ਹਾਂ ਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਪ੍ਰਭਾਵ ਅਧੀਨ ਕੰਮ ਹੋ ਰਿਹਾ। ਸੋ ਅਸੀਂ ਚਾਹਾਂਗੇ ਕਿ ਇਸ ਦੇਸ਼ ਦੇ ਕੁਰਸੀ ਤੇ ਬੈਠੇ ਤਾਜਦਾਰ ਅਤੇ ਨਿਆਂਪਾਲਕਾ ਸਿੱਖਾਂ ਦੇ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਦੁੱਗਣੀਆਂ ਚੌਗਣੀਆਂ ਭੁਗਤ ਚੁੱਕੇ ਨੇ, ਬਲਵੰਤ ਸਿੰਘ ਰਾਜੋਆਣਾ ਇੱਕ ਸਜ਼ਾ ਦੇ ਨਾਲ ਕਈ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਗੰਭੀਰ ਹੋਵੇ, ਕਿਉਂਕਿ ਸਿੱਖਾਂ ਦੇ ਮਨ ਦੇ ਵਿੱਚ ਬਹੁਤ ਡਾਢਾ ਅਫਸੋਸ ਹੈ। ਅੱਜ ਫੇਰ ਇੱਕ ਹੋਰ ਤਰੀਕ ਪੈ ਗਈ ਹੈ।
ਜ਼ਿਕਰਯੋਗ ਹੈ ਕਿ 31 ਅਗਸਤ 1995 ਨੂੰ ਵਾਪਰੇ ਇਸ ਕਤਲਕਾਂਡ 'ਚ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਨੂੰ 2027 'ਚ ਫਾਂਸੀ ਦੀ ਸਜ਼ਾ ਹੋਈ ਸੀ, ਪਰ ਉੱਪਰਲੀ ਅਦਾਲਤ 'ਚ ਪਹੁੰਚ ਕਰਨ ਤੇ ਹਵਾਰਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਤਬਦੀਲ ਹੋ ਗਈ ਸੀ, ਜਦਕਿ ਰਾਜੋਆਣਾ ਵੱਲੋਂ ਕੋਈ ਕਾਨੂੰਨੀ ਚਾਰਾਜੋਈ ਨਾ ਕਰਨ ਕਰਕੇ ਫਾਂਸੀ ਦੀ ਸਜ਼ਾ ਬਰਕਰਾਰ ਰਹੀ। ਰਾਜੋਆਣਾ ਨੂੰ 31 ਮਾਰਚ 2012 ਨੂੰ ਫਾਂਸੀ ਦੇਣ ਲਈ ਦਿਨ ਮੁਕੱਰਰ ਕੀਤਾ ਗਿਆ ਸੀ, ਪਰ ਸ਼੍ਰੋਮਣੀ ਕਮੇਟੀ ਵੱਲੋਂ ਰਹਿਮ ਦੀ ਅਪੀਲ ਦਾਇਰ ਕਰਨ ਤੇ ਤਤਕਾਲੀ ਰਾਸ਼ਟਰਪਤੀ ਨੇ ਫਾਂਸੀ ਤੋਂ 3 ਦਿਨ ਪਹਿਲਾਂ ਫਾਂਸੀ ਤੇ ਰੋਕ ਲਾ ਦਿੱਤੀ ਸੀ। ਇਸ ਸੰਬੰਧੀ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ। ਇਸ ਮਾਮਲੇ 'ਚ ਸੁਪਰੀਮ ਕੋਰਟ ਨੇ ਕੇਂਦਰ ਦੇ ਵਕੀਲ ਨੂੰ ਜਦ ਫਾਂਸੀ ਦੇ ਮਾਮਲੇ 'ਚ ਦੇਰੀ ਬਾਰੇ ਪੁੱਛਿਆ ਤਾਂ ਵਕੀਲ ਨੇ ਜਵਾਬ ਦੇਣ ਲਈ 15 ਅਕਤੂਬਰ ਤੱਕ ਦਾ ਸਮਾਂ ਮੰਗਿਆ ਸੀ। ਇਸ ਤੋਂ ਪਹਿਲਾਂ ਕੇਂਦਰੀ ਜੇਲ੍ਹ ਵਿੱਚ ਸ਼੍ਰੋਮਣੀ ਕਮੇਟੀ ਦੇ ਵਫਦ ਨੇ ਮੁਲਾਕਾਤ ਕੀਤੀ ਸੀ। ਮੁਲਾਕਾਤ ਤੋਂ ਬਾਅਦ ਜੇਲ੍ਹ ਦੇ ਬਾਹਰ ਧਾਮੀ ਦੇ ਹਵਾਲੇ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਰਜੀਤ ਸਿੰਘ ਗੜ੍ਹੀ ਨੇ ਰਾਜੋਆਣਾ ਨਾਲ ਗੱਲਬਾਤ ਦਾ ਕੋਈ ਵੇਰਵਾ ਨਹੀਂ ਦਿੱਤਾ ਸੀ। ਉਹਨਾਂ ਕਿਹਾ ਸੀ ਕਿ ਉਹ ਤਾਂ ਹਾਲਚਾਲ ਪੁੱਛਣ ਗਏ ਸਨ ਅਤੇ ਰਾਜੋਆਣਾ ਚੜ੍ਹਦੀ ਕਲਾ 'ਚ ਨੇ।